ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 13 ਅਗਸਤ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ 13 ਅਗਸਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕਿਵੇਂ ਕਿਵੇਂ ਦਾ ਮੌਸਮ ਰਹਿ ਸਕਦਾ ਹੈ, ਕਿੰਨਾਂ ਭਾਗਾਂ ਦੇ ਵਿੱਚ ਵੀਰੋ ਬੱਦਲਵਾਈ, ਧੁੱਪ, ਹਵਾਵਾਂ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਾਂਗੇ। ਵੀਰੋ, ਅੱਜ 13 ਅਗਸਤ ਦੀ ਆਪਾਂ ਗੱਲ ਕਰਦੇ ਹਾਂ। 13 ਅਗਸਤ ਨੂੰ ਪੰਜਾਬ ਦਾ ਮੌਸਮ ਵੀਰੋ ਤਕਰੀਬਨ ਅੱਧੀ ਕੁ ਰਾਤ ਤੋਂ ਲੈ ਕੇ ਥੋੜ੍ਹਾ ਮੋਟਾ ਕੁਛ ਪੂਰਬੀ ਤੇ ਕੁਛ ਦੱਖਣੀ ਭਾਗ ਨੇ ਜੋ ਪੰਜਾਬ ਦੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਅੱਧੀ ਕੁ ਰਾਤ ਤੋਂ ਬਾਅਦ ਹਲਕੀ ਫੁਲਕੀ ਕਿਣਮਿਣ ਕਿਤੇ ਬੱਦਲਾਂ ਦੀ ਆਵਾਜਾਈ, ਕਿਤੇ ਸੰਘਣੀ ਬੱਦਲਵਾਈ, ਕਿਤੇ ਹਲਕੀ ਬੱਦਲਵਾਈ ਵੀਰੋ ਤੇ ਥੋੜ੍ਹੀਆਂ ਜਿਹੀਆਂ ਤੇਜ਼ ਹਵਾਵਾਂ, ਇੱਦਾਂ ਦੀਆਂ ਗਤੀਵਿਧੀਆਂ ਵੀ ਆਪਾਂ ਨੂੰ ਦੇਖਣ ਨੂੰ ਅੱਧੀ ਕੁ ਰਾਤ ਤੋਂ ਬਾਅਦ ਮਿਲੀਆਂ ਨੇ ਟੁੱਟਵੇਂ ਰੂਪ ਦੇ ਵਿੱਚ। ਸੋ ਵੀਰੋ, ਸਿਸਟਮ ਜੋ ਕਿ ਛੋਟੀ ਮੋਟੀ ਸ਼੍ਰੇਣੀ ਦੇ ਸੀਗੇ, ਜਿਨ੍ਹਾਂ ਨੇ ਪੰਜਾਬ ਦੇ ਦੱਖਣੀ ਭਾਗਾਂ ਦੇ ਪੂਰਬੀ ਭਾਗਾਂ ਨੂੰ ਕਵਰ ਕੀਤਾ, ਜਿਵੇਂ ਕਿ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ ਵਗੈਰਾ ਵੀਰੋ, ਇਹਨਾਂ ਖੇਤਰਾਂ ਤੋਂ ਲੈ ਕੇ ਇੱਧਰ ਬਠਿੰਡਾ, ਮਾਨਸਾ, ਜੋ ਕਿ ਆਪਣਾ ਵੀਰੋ ਹਰਿਆਣੇ ਦੇ ਨਾਲ ਲੱਗਦੇ ਖੇਤਰ ਨੇ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਟੁੱਟਵੀਆਂ ਗਤੀਵਿਧੀਆਂ ਛੋਟੀਆਂ ਮੋਟੀਆਂ ਦੇਖਣ ਨੂੰ ਮਿਲੀਆਂ ਨੇ। ਵੀਰੋ, ਤਕਰੀਬਨ ਆਉਂਦੇ 2-4 ਘੰਟਿਆਂ ਤੱਕ ਬੱਦਲਾਂ ਦੀ ਆਵਾਜਾਈ ਇਹਨਾਂ ਖੇਤਰਾਂ ਦੇ ਵਿੱਚ ਬਣੀ ਰਹੇਗੀ, ਪਰ ਬੱਦਲਵਾਈ ਦੇ ਚੱਲਦਿਆਂ ਕੋਈ ਜ਼ਿਆਦਾ ਵੱਡੇ ਭਾਰੀ ਮੀਂਹ ਦੇ ਆਸਾਰ ਵੀਰੋ ਨਹੀਂ ਹੋਣਗੇ। ਹਲਕੀ ਫੁਲਕੀ ਕਿਣਮਿਣ ਛੋਟੇ ਮੋਟੇ ਮੀਂਹ ਦੇ ਛਰਾਟੇ ਵੀਰੋ ਕਿਸੇ ਕਿਸੇ ਖੇਤਰਾਂ ਦੇ ਵਿੱਚ ਪੈ ਸਕਦੇ ਨੇ, ਪਰ ਕੋਈ ਵੱਡੇ ਮੀਂਹ ਦੇ ਵੀਰੋ ਅੱਜ ਦੀ ਡੇਟ ਦੇ ਵਿੱਚ ਆਸਾਰ ਨਹੀਂ ਹੋਣਗੇ। ਹਵਾਵਾਂ ਦੱਖਣ ਪੂਰਬ ਦਿਸ਼ਾ ਤੋਂ ਹੀ ਤਕਰੀਬਨ ਵੀਰੋ ਨਿਰੰਤਰ ਚੱਲਦੀਆਂ ਰਹਿਣਗੀਆਂ, ਥੋੜ੍ਹੀ ਜਿਹੀ ਤੇਜ਼ ਹਵਾਵਾਂ ਚੱਲਦੀਆਂ ਨੇ। ਦੁਪਹਿਰ ਦੇ ਸਮੇਂ ਵੀਰੋ ਹਵਾ ਨੂੰ ਥੋੜ੍ਹੀ ਠੱਲ ਪਵੇਗੀ, ਉਸ ਤੋਂ ਬਾਅਦ ਗਰਮੀ ਤੇ ਹੁੰਮਸ ਦਾ ਮਾਹੌਲ ਬਣ ਸਕਦਾ ਹੈ, ਧੁੱਪ ਦੇਖਣ ਨੂੰ ਮਿਲ ਸਕਦੀ ਹੈ। ਫਿਰ ਵੀਰੋ ਅਚਾਨਕ ਗਰਮੀ ਵਧੇਗੀ ਤਾਂ ਦੁਪਹਿਰ ਤੋਂ ਬਾਅਦ ਜੋ ਟੁੱਟਵੀਆਂ ਗਤੀਵਿਧੀਆਂ ਹੁੰਦੀਆਂ ਨੇ, ਅਚਾਨਕ ਗਰਜ ਚਮਕ ਵਾਲੇ ਬੱਦਲ ਬਣਦੇ ਨੇ, ਕਿਸੇ ਵੀ ਭਾਗਾਂ ਦੇ ਵਿੱਚ 2-4 ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰ ਸਕਦੇ ਨੇ ਜਾਂ ਵੀਰੋ 5-7 ਪਿੰਡਾਂ ਨੂੰ ਪ੍ਰਭਾਵਿਤ ਕਰਕੇ ਥੋੜ੍ਹੇ ਚਿਰ ਬਾਅਦ ਮੌਸਮ ਸਾਫ਼ ਹੋ ਜਾਂਦਾ ਹੈ। ਸੋ ਇੱਦਾਂ ਦੀਆਂ ਗਤੀਵਿਧੀਆਂ ਅੱਜ ਵੀ ਆਪਾਂ ਨੂੰ ਵੀਰੋ 2 ਕੁ ਵਜੇ ਤੋਂ ਬਾਅਦ ਦੁਪਹਿਰ ਦੇ ਆਸ-ਪਾਸ ਥੋੜ੍ਹੀ ਜਿਹੀ ਗਰਮੀ ਵਧਣ ਤੇ ਇਹ ਚਾਂਸ ਬਣੇ ਹੋਏ ਨੇ। ਬਾਕੀ ਵੀਰੋ ਕੋਈ ਐਡਾ ਸਿਸਟਮ ਨਹੀਂ ਹੈ ਜੋ ਪੰਜਾਬ ਦੇ ਜ਼ਿਆਦਾਤਰ ਭਾਗਾਂ ਨੂੰ ਪ੍ਰਭਾਵਿਤ ਕਰੇ। ਅੱਜ ਦਾ ਦਿਨ ਵੀਰੋ ਤਕਰੀਬਨ ਮੌਸਮ ਠੀਕ ਹੀ ਰਹੇਗਾ, ਹਲਕੀ ਫੁਲਕੀ ਬੱਦਲਵਾਈ ਤੇ ਧੁੱਪ ਵਾਲਾ ਵੀਰੋ ਰਲਵਾਂ ਮਿਲਵਾਂ ਮਾਹੌਲ ਬਣਿਆ ਰਹੇਗਾ ਤੇ ਹਵਾਵਾਂ ਦੀ ਗਤੀ ਵੀਰੋ ਦੁਪਹਿਰ ਤੋਂ ਬਾਅਦ ਥੋੜ੍ਹੀ ਜਿਹੀ ਘੱਟ ਸਕਦੀ ਹੈ। ਬਾਕੀ ਵੀਰੋ ਰਾਤ ਦੇ ਸਮੇਂ ਟੈਂਪਰੇਚਰ ਤਕਰੀਬਨ ਵੀਰੋ ਅੱਜ 32-33 ਡਿਗਰੀ ਦੇ ਆਸ-ਪਾਸ ਰਹਿਣਗੇ, ਵੱਧ ਤੋਂ ਵੱਧ 30 ਤੋਂ 33 ਦੇ ਵਿੱਚ ਵਿੱਚ ਰਹਿਣਗੇ। ਰਾਤ ਦੇ ਟੈਂਪਰੇਚਰ ਵੀਰੋ ਤਕਰੀਬਨ 25 ਕੁ ਡਿਗਰੀ ਦੇ ਆਸ-ਪਾਸ ਰਹਿਣਗੇ, ਕਿਉਂਕਿ ਵੀਰੋ ਪਿਛਲੇ ਦਿਨਾਂ ਦੇ ਵਿੱਚ ਬਰਸਾਤ ਹੋਣ ਦੇ ਕਾਰਨ ਥੋੜ੍ਹਾ ਜਿਹਾ ਵੀਰੋ ਟੈਂਪਰੇਚਰ ਨੇ ਉਹਦੇ ਵਿੱਚ ਗਿਰਾਵਟ ਆਈ ਹੈ। ਸੋ ਵੀਰੋ ਅੱਜ ਮੌਸਮ ਦੇ ਵਿੱਚ ਕੋਈ ਜ਼ਿਆਦਾ ਬਾਹਲੀ ਗਰਮੀ ਨਹੀਂ ਹੋਏਗੀ, ਪਰ ਧੁੱਪ ਦੇ ਸਮੇਂ ਹੁੰਮਸ ਜ਼ਰੂਰ ਪਰੇਸ਼ਾਨ ਕਰ ਸਕਦੀ ਹੈ। ਬਾਕੀ ਵੀਰੋ ਸ਼ਾਮ ਸਵੇਰ ਦੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਨੂੰ ਕੋਈ ਅਪਡੇਟ ਮਿਲੂਗੀ, ਆਪਾਂ ਸਾਰੀ ਜਾਣਕਾਰੀ ਇੱਕ ਸਹੀ ਤੋਂ ਸਹੀ ਲੈ ਕੇ ਕਿਸਾਨ ਵੀਰਾਂ ਲਈ ਫੇਰ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।